ਵਧੀਆ ਜਿਹੀ ਕਹਾਣੀ ਸੁਣਾ ਯਾਰ ਅੱਜ।
ਕਹਾਣੀ ਸੁਣਾ ਦਾਂਗੇ, ਕਹਾਣੀਆਂ ਦੇ ਤੋੜੇ ਆ ਜੀ ਆਪਾਂ ਨੂੰ, ਕਹਾਣੀਆਂ ਸੁਣਾ ਦਿੰਦੇ ਆਂ। ਅਮਲੀਏ ਦੀਆਂ ਗੱਲਾਂ ਸੁਣਾ ਦਿੰਦੇ ਆਂ।
ਹਾਂ, ਇੱਕ ਉਹ ਪੌਂਡੇ ਵਾਲੀ ਸੁਣਾਓ ਮੈਨੂੰ।
ਆਹ ਪੌਂਡੇ ਵਾਲੀ ਵੀ ਸੁਣਾ ਦਾਂਗੇ। ਅਮਲੀਆਂ ਦੀਆਂ ਗੱਲਾਂ, ਕਹਿੰਦਾ, ਨਸ਼ਾ ਯਾਰੋ ਭੰਗ ਦਾ, ਗਵਾਂਢ ਬੁਰਾ ਨੰਗ ਦਾ। ਨਸ਼ਾ ਯਾਰੋ ਕਹਿੰਦਾ ਅੱਖਾਂ ਤੋਂ ਬੌਲਾ ਤੇ ਕੰਨਾਂ ਤੋਂ ਅੰਨ੍ਹੇ ਬਣਾ ਦਿੰਦਾ। ਲੈ ਦੇਖ ਲੈ, ਕਿੱਥੇ ਕੰਨ, ਕਿੱਥੇ ਅੱਖ।
ਹਾਂ।
ਵੀ ਇਹ ਅੱਖਾਂ ਤੋਂ ਕਹਿੰਦਾ ਬੌਲਾ, ਕੰਨਾਂ ਤੋਂ ਅੰਨ੍ਹੇ ਬਣਾ ਦਿੰਦਾ। ਪਤਾ ਹੀ ਨਹੀਂ ਲੱਗਦਾ ਕਿ ਨਸ਼ੇ ਦੇ ਵਿੱਚ ਬੰਦੇ ਨੇ ਕੀ ਕਰਨਾ ਹੈ, ਕੀ ਨਹੀਂ ਕਰਨਾ, ਹਨਾ। ਵੀ ਜਦੋਂ ਨਸ਼ਾ, ਆਪਾਂ ਤਾਂ ਇਹ ਕਹਿੰਦੇ ਵੀ ਨਸ਼ਾ ਇਹ ਵਰਤਣਾ ਹੀ ਨਹੀਂ ਚਾਹੀਦਾ, ਪਰ ਜਦੋਂ ਵਰਤਿਆ ਜਾਂਦਾ ਹੈ, ਫਿਰ ਇਹ ਨਹੀਂ ਪਤਾ ਵੀ ਇਹ ਸੁੱਧ ਬੁੱਧ ਖਤਮ ਕਰ ਦਿੰਦੇ ਆ।
ਹਾਂ। ਸੁੱਧ ਬੁੱਧ ਖਤਮ ਕਰ ਦਿੰਦਾ।
ਉਹ ਜਿਵੇਂ ਉਹ ਇੱਕੋ ਦੋ ਅਮਲੀ ਸੀਗੇ, ਇੱਕ ਅਮਲੀ ਉੱਤੇ ਪਏ ਨੇ, ਕੋਠੇ ਤੇ ਪਏ ਨੇ ਉਹ। ਕੋਠੇ ਤੇ ਪਏ, ਕਹਿੰਦਾ ਉਧਰੋਂ ਆ ਗਿਆ ਮੀਂਹ। ਮੀਂਹ ਆ ਗਿਆ ਉੱਤੋਂ, ਕਹਿੰਦਾ ਵੀ ਯਾਰ ਉਹ ਮੰਜਾ, ਮੰਜੇ ਲਾਹੋ, ਮੰਜੇ ਲਾਹੋ। ਦੂਜਾ ਅਮਲੀ ਕਹਿੰਦਾ, ਐਂ ਕਰਦਾ ਮੈਂ, ਕਹਿੰਦਾ ਥੱਲੇ ਜਾਨਾ ਤੇ ਤੂੰ ਕਹਿੰਦਾ ਉੱਤੇ ਰਹਿ, ਮੈਨੂੰ ਤੂੰ ਮੰਜੇ ਫੜਾ ਦੀਂ। ਮੰਜੇ ਫੜਾ ਦੀਂ। ਉਸ ਤੋਂ ਬਾਅਦ ਕੀ ਹੋਇਆ ਤੇ ਉਹ ਤਾਂ ਥੱਲੇ ਆ ਗਿਆ ਇੱਕ ਤਾਂ, ਉਹ ਦੂਜਾ ਅਮਲੀ ਉਹ ਮੰਜਾ ਉਹਨੂੰ ਫੜਾਉਣ ਲੱਗਾ ਜਦੋਂ, ਉਹਨੇ ਕੀ ਕਰਿਆ, ਜਿਹੜੇ ਕੰਧ 'ਚ ਕਿੱਲੇ ਨਹੀਂ ਕੱਢ ਦਿੰਦੇ ਆਪਾਂ, ਉਹਦਾ ਭਾਈ ਉਹ ਕਿੱਲੇ ਨੂੰ ਹੱਥ ਪਾ ਲਿਆ।
ਅੱਛਾ।
ਹਾਂ, ਉੱਪਰਲਾ ਕਹਿੰਦਾ ਮੰਜਾ ਛੱਡ ਦਾਂ?
ਹਾਂ।
ਫੜੇ ਕਿੱਲੇ।
ਥੱਲੇ, ਹਾਂ।
ਹਾਂ। ਉਹ ਕਹਿੰਦਾ ਭਾਈ ਛੱਡ ਦੇ। ਜਦੋਂ ਭਰਾਵਾ ਉਹ ਛੱਡਤਾ ਮੰਜਾ, ਉਹਦਾ ਉਹਦੇ ਸਿਰ 'ਚ ਵੱਜਿਆ। ਹਾਂ। ਵੱਜਣਾ ਹੀ ਸੀਗਾ, ਫੜੇ ਤਾਂ ਉਹਦੇ ਕਿੱਲੇ ਸੀ। ਉਹ ਕਹਿੰਦਾ ਭੈਣ ਦਾ ਖਸਮਾ, ਪਹਿਲਾਂ ਵਾਲਾ ਤੂੰ ਚੱਕ ਲਾ, ਹਾਂ, ਦੂਜਾ ਮੰਜਾ ਪਹਿਲਾਂ ਹੀ ਰੋੜ੍ਹਤਾ। ਇਹ ਤਾਂ ਅਮਲੀ ਦਾ ਕਹਿੰਦਾ ਸੁੱਧ ਬੁੱਧ ਖੋਈ ਗਈ ਜੀ, ਸੁੱਧ ਬੁੱਧ ਖਤਮ ਹੋ ਗਈ।
ਸੁੱਧ ਬੁੱਧ ਹੀ ਖੋਈ ਗਈ। ਹਾਂ।
ਨਸ਼ਾ।
ਉਹ ਕਿੱਲੀ ਨੂੰ ਮੰਜਾ ਸਮਝ ਬੈਠਾ।
ਉਹ ਕਿੱਲੀ ਨੂੰ ਪਾਵੇ ਸਮਝ ਬੈਠਾ ਮੰਜੇ ਦੇ। ਉਹ ਕਹਿੰਦਾ ਪਹਿਲਾਂ ਵਾਲਾ ਤਾਂ ਚੱਕ ਲਾਂ, ਕਹਿੰਦਾ ਦੂਜਾ ਮੰਜਾ ਤੂੰ ਪਹਿਲਾਂ ਹੀ ਸਿੱਟੀ ਜਾਂਦਾ। ਉਹ ਕਹਿੰਦਾ ਇਹ ਤਾਂ ਪਹਿਲਾਂ ਵਾਲੀ ਹੈ।
ਹਾਂ।
ਐਂ ਯਾਨੀ ਕਿ ਸੁੱਧ ਬੁੱਧ ਇਹਨਾਂ ਦੀ ਖਤਮ।
ਮਾਰ ਦਿੰਦੀ ਹੈ।
ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਪਤਾ ਹੀ ਡਾਲ ਵੀ ਪਤਾ ਨਹੀਂ
ਕਿੱਲੀਆਂ ਦੋ ਸੀਗੀਆਂ ਆਪਣੇ ਆਮ ਘਰਾਂ 'ਚ ਕੁਛ ਟੰਗਣ ਵਾਸਤੇ।
ਹਾਂ, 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 ਆਮ ਕਿੱਲੀਆਂ ਲਾ
ਉਹਨੂੰ ਇਹ ਹੋ ਗਿਆ ਵੀ ਮੈਂ ਪਾਵੇ ਫੜ ਲਏ ਉਹਦੇ।
ਹਾਂ।
ਅੱਛਾ। ਤੇ ਇੱਕ ਉਹ ਅਮਲੀ ਵਾਲੀ
ਇਸੇ ਤਰ੍ਹਾਂ ਹੀ ਆਇਆ ਸੀਗਾ ਇੱਕ, ਹਾਂ, ਉਹ ਅਮਲੀ ਦੀ ਗੱਲ ਕਰਦੇ ਆਪਾਂ। ਉਹ ਚਾਰ ਅਮਲੀ ਸੀਗੇ। ਉਹ ਇੱਕ ਅਮਲੀ ਕਹਿੰਦਾ ਯਾਰ ਆਪਾਂ ਯਾਰ ਨਸ਼ੇ ਕਰਦੇ ਆਂ, ਕੋਈ ਬਿਜ਼ਨਸ ਕਰ ਲਈਏ ਆਪਾਂ ਜੇ। ਕਿ ਬਿਜ਼ਨਸ ਆਪਾਂ ਕੀ ਕਰੀਏ ਯਾਰ? ਕਿ ਬਿਜ਼ਨਸ ਐਂ ਕਰੋ ਯਾਰ, ਆਪਾਂ ਕੋਈ ਖੇਤੀ ਬੀਜ ਲੈਂਦੇ ਆਂ। ਆਹ ਨਸ਼ਿਆਂ ਤੋਂ ਖਹਿੜਾ ਛੁੱਟ ਜੂ, ਖੇਤੀ ਦੇ ਵਿੱਚ ਲੱਗੇ ਰਿਹਾ ਕਰਾਂਗੇ। ਤੇ ਦੂਜਾ ਬੋਲਦਾ, ਕਹਿੰਦਾ ਜੇ ਖੇਤੀ ਤਾਂ ਕਰ ਲਾਂਗੇ, ਖੇਤੀ ਬੀਜਾਂਗੇ ਕਿੱਥੇ? ਤੀਜਾ ਕਹਿੰਦਾ ਉਹ ਪੰਚਾਇਤੀ ਜ਼ਮੀਨ ਵਿਹਲੀ ਪਈ ਐ, ਹਾਂ। ਪੰਚਾਇਤੀ ਜ਼ਮੀਨ 'ਚ ਬੀਜ ਲਾਂਗੇ।
ਹਾਂ।
ਚੌਥਾ ਕਹਿੰਦਾ ਯਾਰ ਬੀਜ ਤਾਂ ਲਈਏ, ਪਰ ਕਹਿੰਦਾ ਲੋਕਾਂ ਦਾ ਕੀ ਕਰਾਂਗੇ? ਇਹ ਤਾਂ ਲੋਕ ਸਾਰੇ ਹੀ ਆਪਣੀ ਫਸਲ ਖਰਾਬ ਕਰ ਦੇਣਗੇ।
ਪੱਟ ਕੇ ਚੂਪ ਜਾਣਗੇ।
ਹਾਂ। ਹਾਂ। ਤੇ ਕਹਿੰਦਾ ਵੀ ਆਪਾਂ ਚੱਲ ਦੇਖੀਏ, ਆਪਾਂ ਪੂੰਡੀ ਬੀਜ ਲੈਂਦੇ ਹਾਂ ਯਾਰ।
ਕਹਿੰਦਾ ਯਾਰ ਆਪਣੀ ਇਹ ਪੁੰਡੀ ਲੋਕਾਂ ਨੇ ਛੱਡਣੀ ਨਹੀਂ ਹੈਗੀ।
ਹਾਂ।
ਹੈਂ?
ਉਜਾੜਾ ਬਾਹਲਾ ਹੋਊਗਾ।
ਉਜਾੜਾ ਬਾਹਲਾ ਹੋਊਗਾ।
ਹਾਂ।
ਤੇ ਫਿਰ ਕਹਿੰਦੇ ਵੀ ਚੱਲ ਐਂ ਕਰੋ ਯਾਰ, ਆਪਾਂ ਵੀ ਪੁੰਡੀ ਛੱਡਣੀ ਤਾਂ ਹੈ ਨਹੀਂ, ਵੀ ਲੋਕਾਂ ਨੇ ਪਹਿਲਾਂ ਲੋਕਾਂ ਦੀ ਹੱਲ ਕਰਦੇ ਆ।
ਹਾਂ।
ਹਾਂ।
ਉਹ ਕਿਵੇਂ ਬਈ?
ਉਹ ਕਿ ਉਹ ਕਿਵੇਂ? ਉਹ ਕਹਿੰਦਾ ਆਪਾਂ ਐਂ ਕਰਦੇ ਆਂ, ਚਾਰ ਚੁਫੇਰੇ ਪਚਾਸੇ ਪਏ ਸੀਗੇ ਆਹ ਛਟੀਆਂ।
ਛਟੀਆਂ ਦੇ, ਹਾਂ।
ਹਾਂ।
ਉਦੋਂ ਨਰਮੇ ਨਰਮੇ ਲੋਕ ਉਦੋਂ ਬਾਹਲੇ
ਪਰਾਲੀ ਡਿੱਗੀ ਹੋਈ ਸੀ। ਹਾਂ, ਹਾਂ, ਪਰਾਲੀ ਪਰੂਲੀ ਡਿੱਗੀ ਹੋਈ ਸੀ, ਚਾਰ ਚੁਫੇਰੇ ਛਟੀਆਂ ਸੀ।
ਅੱਸੂ ਕੁੱਤੇ ਦਾ।
ਹਾਂ, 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 ਸਮਾਂ ਸੀਗਾ। ਉਹ ਕਹਿੰਦਾ ਵੀ ਐਂ ਕਰੋ, ਆਪਾਂ ਪਿੰਡ ਨੂੰ ਅੱਗ ਲਾ ਦੋ। ਸਾਰੇ ਪਿੰਡ ਨੂੰ ਅੱਗ ਲਾ ਦੋ ਕਹਿੰਦਾ।
ਅੱਛਾ।
ਬੈਠੇ ਟਿੱਬੇ ਤੇ ਨੇ।
ਹਾਂ।
ਸੋਚ ਵਿਚਾਰ ਦੇਖ ਕਿਹੋ ਜਿਹੀ ਚੱਲਦੀ ਹੈ।
ਹਾਂ।
ਤੇ ਕੀ ਕਰਿਆ ਉਹਨੇ ਭਾਈ, ਚਲੋ ਕਹਿੰਦੇ ਲਾਓ ਅੱਗ। ਅੱਗ ਲਾ ਤੀ ਭਾਈ। ਅੱਗ ਲਾ ਕੇ ਆਪ ਉਸੇ ਉਸੇ ਟਿੱਬੇ ਤੇ।
ਟਿੱਬੇ ਤੇ ਬਹਿ ਗਏ। ਉੱਚੇ ਤੇ।
ਉੱਚੇ ਤੇ।
ਹਾਂ।
ਉੱਚੇ ਟਿੱਬੇ ਤੇ ਬਹਿ ਗਏ ਤਾਂ ਭਾਈ ਇੱਧਰੋਂ ਲੌਸਮੈਂਟਾਂ ਹੋ ਗਈਆਂ, ਭਾਜੜਾਂ ਪੈ ਗਈਆਂ, ਵੀ ਪਿੰਡ ਨੂੰ ਅੱਗ ਲੱਗ ਗਈ ਓਏ, ਪਿੰਡ ਨੂੰ ਅੱਗ ਲੱਗ ਗਈ ਓਏ।
ਹਾਂ। ਹਾਂ। ਹਾਂ।
ਉਹ ਉਹ ਤੋਂ ਮੂਹਰਦੀ।
ਕੋਈ ਬੁਝਾਉਣ ਭੱਜਿਆ, ਕੋਈ ਜਾਨ ਬਚਾਉਣ ਭੱਜਿਆ।
ਕੋਈ ਜਾਨ ਬਚਾਉਂਦਾ, ਕੋਈ ਬੁਝਾਉਂਦਾ, ਉਹ ਉਹ ਤੋਂ ਮੂਹਰਦੀ, ਉਹ ਉਹ ਤੋਂ ਮੂਹਰਦੀ।
ਹਾਂ।
ਭਰਾਵਾ ਕੋਈ ਕਿਵੇਂ ਭਾਜੜਾਂ ਪੈ ਗਈਆਂ ਪੂਰੀਆਂ। ਉਹ ਟਿੱਬੇ ਤੇ ਬੈਠੇ, ਪਤਾ ਕੀ ਬੋਲਦੇ ਨੇ?
ਹਾਂ। ਹਾਂ।
ਚੂਪ ਲੋ ਪੁੰਡੇ, ਚੂਪਦੇ ਨਹੀਂ ਪੁੰਡੇ।
ਹਾਂ। ਹਾਂ।
ਹੈਂ?
ਹਾਂ।
ਉਹ ਚੂਪੋ ਪੁੰਡੇ ਕਹਿੰਦਾ, ਪੱਟਦੇ ਸੀਗੇ।
ਲੈ ਦੇਖ ਲਓ।
ਉਹ ਪੁੰਡੀ ਬੀਜੀ ਨਾ ਕਰੀ, ਲੈਣਾ ਦੇਣਾ ਕੁਛ ਵੀ ਨਹੀਂ, ਹਜੇ ਕੋਈ ਗੱਲਬਾਤ ਵੀ ਨਹੀਂ।
ਨਸ਼ਾ ਬੰਦੇ ਨੂੰ ਕਿੱਥੇ ਤੱਕ ਗਿਰਿਆ
ਨਸ਼ਾ ਆਹੀ ਚੀਜ਼ ਹੈ, ਨਸ਼ਾ ਯਾਰੋ ਭੰਗ ਦਾ, ਗਵਾਂਢ ਬੁਰਾ ਨੰਗ ਦਾ, ਨਸ਼ਾ ਯਾਰੋ ਅੱਖਾਂ ਤੋਂ ਬੌਲਾ ਤੇ ਕੰਨਾਂ ਤੋਂ ਕਹਿੰਦਾ ਅੰਨ੍ਹੇ ਕਰ।
ਅੰਨ੍ਹੇ ਕਰ ਦਿੰਦਾ।
ਹੈਂ, ਇਹ ਨਸ਼ੇ ਨੇ ਭਾਈ।
ਸੁੱਧ ਬੁੱਧ ਮਾਰ ਨਸ਼ਾ ਸਮਾਜ ਵਾਸਤੇ ਜਿਹੜਾ
ਸੁੱਧ ਬੁੱਧ ਖਤਮ ਕਰ ਦਿੰਦਾ। ਬਹੁਤ ਮਾੜਾ ਹੈ, ਬਹੁਤ ਮਾੜਾ।